ਪਹਿਲਾਂ
ਪਨੀਰ ਬਣਾ ਲਓ।
ਵਧੀਆ ਚਾਹੀਦਾ ਲੈ ਪੁੱਛ।
ਉਹ
ਖੜੀ
ਹਾਂਜੀ ਹਾਂ ਵੀ ਪੰਜਾਬੀਓ, ਸੁੱਤੇ ਪਏ ਹੋਵੋਗੇ। ਟਾਈਮ ਕੀ ਹੋ ਗਿਆ ਸਮਾਂ?
ਪੌਣੇ ਤਿੰਨ, ਪੌਣੇ ਤਿੰਨ।
ਹੈਂ, ਰਾਤ ਦੇ ਪੌਣੇ ਤਿੰਨ, ਰਾਤ ਦੇ ਪੌਣੇ ਤਿੰਨ ਹੋ ਗਏ ਆ ਤੇ ਫੌਜਾਂ ਮੋਰਚੇ 'ਚ ਡਟੀਆਂ ਹੋਈਆਂ ਨੇ।
ਪੌਣੇ ਤਿੰਨ ਚਾਲੀ ਹੋ ਇਹ ਤਾਂ ਤੇਰੇ ਤੇ ਦੋਸ਼
ਸਾਰੇ ਮਾਝੇ ਵਾਲੇ, ਮਾਲਵੇ ਵਾਲੇ, ਦੁਆਬੇ ਵਾਲੇ, ਪੁਆਧ ਵਾਲੇ ਸਾਰੇ ਇਕੱਠੇ ਆ।
ਕਮਾਲ ਹੋ ਗਿਆ।
ਆ ਬੈਠੇ ਆ ਧੂਈ ਪਾਈ। ਸੋ ਬੇਨਤੀ ਤੁਹਾਨੂੰ ਵਾਰ-ਵਾਰ ਇੱਕੋ ਹੀ ਕਰ ਰਹੇ ਆ ਕਿ ਰਾਤ ਨੂੰ ਬਹੁਤ ਸਖਤ ਪਹਿਰਾ ਲਾਉਣਾ ਪੈਂਦਾ ਇੱਥੇ, ਕਿਉਂਕਿ ਲਗਾਤਾਰ ਇਹ ਖਬਰਾਂ ਆ ਰਹੀਆਂ ਵੀ ਸਰਕਾਰ ਕਦੋਂ ਵੀ ਧਾਵਾ ਬੋਲ ਸਕਦੇ, ਚੱਕ ਕੇ ਲਿਜਾ ਸਕਦੇ ਡੱਲੇਵਾਲ ਸਾਹਿਬ ਨੂੰ।
ਇਹਨੂੰ ਧੂਏ ਚ ਉੱਠਣਾ
ਉਹਦੇ ਲਈ ਸਾਰੀਆਂ ਫੋਰਸਾਂ ਵੱਖ-ਵੱਖ ਆਈ, ਥਾਂ ਥਾਂ ਤੇ ਨਾਕੇ ਲੱਗੇ ਆ, ਥਾਂ ਥਾਂ ਤੇ ਧੂਈਆਂ ਪਾਈਆਂ, ਚਾਰ ਚੁਫੇਰਿਓਂ ਲਗਾਤਾਰ ਗੱਡੀਆਂ ਘੁੱਕਦੀਆਂ ਫਿਰਦੀਆਂ, ਬੋਲਦੀਆਂ ਵੀ ਜਾਗਦੇ ਰਹੋ ਭਾਈ, ਜਾਗਦੇ ਰਹੋ। ਸੋ ਅਪੀਲ ਆ, ਮੈਂ ਖਾਸ ਤੌਰ ਤੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਬਹੁਤ ਸਖਤ ਲੋੜ ਆ ਬਾਈ ਇੱਥੇ,
ਕੰਦਰ ਕੋ
ਕਿਉਂਕਿ ਇਹ ਮੋਰਚਾ ਕਿਸੇ ਨਿੱਜ ਲਈ ਨਹੀਂ ਆ, ਇਹ ਕਿਸੇ ਆਪਣੇ ਘਰ ਲਈ ਨਹੀਂ ਮੋਰਚਾ ਹੈਗਾ, ਇਹ ਮੋਰਚਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਆ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਆ। ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇੱਕ ਤਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਦਿਨੇ ਭਾਵੇਂ ਨਾ ਆਓ, ਘੱਟ ਆਓ, ਚਾਹੇ ਦਿਨੇ ਕੰਮ ਕਾਰ ਕਰ ਲਓ, ਪਰ ਰਾਤ ਨੂੰ ਡਿਊਟੀ ਇੱਥੇ ਲਾਜ਼ਮੀ ਤੌਰ ਤੇ ਆ ਕੇ ਦਿਓ। ਪਹਿਰੇ ਦੀ ਬਹੁਤ ਸਖਤ ਲੋੜ ਆ, ਕਿਉਂਕਿ ਜੋ ਹਾਲਾਤ ਬਣ ਰਹੇ ਨੇ, ਲੱਗਦਾ ਵੀ ਸਰਕਾਰ ਕਦੋਂ ਵੀ ਇੱਥੇ ਪ੍ਰਸ਼ਾਸਨ, ਕੋਈ ਪੁਲਿਸ, ਕੋਈ ਹੋਰ ਫੋਰਸਾਂ ਚਾੜ ਕੇ ਇੱਥੋਂ ਚੱਕ ਕੇ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੀ ਹੈ। ਇੱਕ ਤਾਂ ਇਹ ਅਪੀਲ ਲੋਕਾਂ ਨੂੰ ਹੈ। ਦੂਜੀ ਅਪੀਲ ਮੈਂ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਕਰਦਾ ਵੀ ਅੱਜ ਇੱਕ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ। ਪਲ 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 ਇੱਕ ਬਿਰਧ ਸਰੀਰ ਹੈ, ਕਿਡਨੀਆਂ ਜਵਾਬ ਦੇ ਚੁੱਕੀਆਂ ਨੇ, ਵਜਨ ਬਾਰਾਂ ਕਿਲੋ ਗਿਆਰਾਂ ਕਿਲੋ ਘਟ ਚੁੱਕਿਆ, ਅਠਾਰਵਾਂ ਅੱਜ ਉੱਨੀਵਾਂ ਦਿਨ ਆ ਗਿਆ। ਅੱਜ ਆਪਾਂ ਤਰੀਕ ਵੀ ਬਦਲ ਗਈ, ਉੱਨੀਵੇਂ ਦਿਨ ਚ ਆ ਗਏ।
ਉੱਨੀਵੇਂ ਚੱਲ ਪਿਆ।
ਉੱਨੀ ਦਿਨ ਉਸ ਬੰਦੇ ਨੂੰ ਹੋ ਗਏ। ਹੁਣ ਤਾਂ ਅਸੀਂ ਡਾਕਟਰਾਂ ਨਾਲ ਗੱਲ ਕੀਤੀ, ਡਾਕਟਰ ਵੀ ਕਹਿੰਦੇ ਸੀਗੇ ਵੀ ਹੁਣ ਤਾਂ ਮਸਲ ਟੁੱਟਣੇ ਸ਼ੁਰੂ ਹੋ ਗਏ, ਸਰੀਰ ਨੂੰ ਸਰੀਰ ਖਾਣ ਲੱਗ ਗਿਆ। ਮਗਰੋਂ ਕੋਈ ਫਾਇਦਾ ਨਹੀਂ ਬਾਈ, ਆਪਾਂ ਜਥੇਬੰਦੀਆਂ ਵਾਲੇ ਉੱਥੇ ਆ ਕੇ ਅਹ ਭੋਗਾਂ ਦੇ ਉੱਤੇ ਸ਼ਰਧਾਂਜਲੀਆਂ ਦੇਈਏ ਤੇ ਆਪਾਂ ਉੱਥੇ ਫਿਰ ਇਹ ਨਾਅਰੇ ਲਾਈਏ ਵੀ ਸਾਡਾ ਯੋਧਾ ਸੀ, ਉਹ ਮਹਾਨ ਸੀ, ਉਹ ਅਮਰ ਰਹੇ। ਸੋ ਮੈਂ ਇਹੀ ਬੇਨਤੀ ਕਰਦਾ ਵੀ ਵਖਰੇਵੇਂ ਵਿਚਾਰਕ ਹੈਗੇ ਆ, ਰੱਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਉਹਦੀ ਵਿਚਾਰਧਾਰਾ ਮੁਬਾਰਕ ਆ, ਪਰ ਉਹ ਜਿਉਂਦਿਆਂ ਨਾਲ ਹੀ ਵਖਰੇਵੇਂ ਹੁੰਦੇ ਆ, ਬੰਦਾ ਚੜ੍ਹਾਈ ਕਰ ਗਿਆ ਫਿਰ ਵਖਰੇਵੇਂ ਵੀ ਕਾਹਦੇ ਆ, ਗਿਲੇ ਸ਼ਿਕਵੇ ਵੀ ਕਾਹਦੇ ਆ। ਸੋ ਇੱਕ ਤਾਂ ਤੁਹਾਨੂੰ ਬੇਨਤੀ ਹੈ ਵੀ ਤੁਹਾਨੂੰ ਸਾਰਿਆਂ ਨੂੰ ਆਪਦੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਦੀ ਬਹੁਤ ਸਖਤ ਲੋੜ ਆ। ਦੂਜੀ ਮੈਂ ਇੱਕ ਤੁਹਾਨੂੰ ਹੋਰ ਗੱਲ ਕਹਿ ਦੇਣੀ ਚਾਹੁੰਦਾ ਵੀ ਜੇ ਮੰਨ ਲਓ ਸਰਕਾਰ ਇਸ ਮੋਰਚੇ ਨੂੰ ਖਤਮ ਕਰ ਦਿੰਦੀ ਆ, ਕੁਚਲ ਦਿੰਦੀ ਆ, ਫੇਲ ਕਰ ਦਿੰਦੀ ਆ, ਤਾਂ ਭੁੱਲ ਜਾਓ ਵੀ ਕੋਈ ਵੀ ਮੋਰਚਾ ਤੁਹਾਡਾ ਇਹ ਸਰਕਾਰ ਮੁੜ ਕੇ ਕਾਮਯਾਬ ਹੋਣ ਦਊ ਜਾਂ ਇਹ ਮੋਰਚਾ ਲੱਗਣ ਦੇਊਗੀ। ਇਹ ਸਾਫ਼ ਗੱਲ ਹੈ, ਕਿਉਂਕਿ ਇਸ ਗੱਲ ਨਾਲ ਲੋਕਾਂ ਦਾ ਮਨੋਬਲ ਟੁੱਟ ਜਾਣਾ, ਹੌਸਲਾ ਟੁੱਟ ਜਾਣਾ, ਸਰਕਾਰਾਂ ਦਾ ਮਨੋਬਲ ਵੱਧ ਜਾਣਾ। ਇਹ ਗੱਲ ਤੋਂ ਸਮਝ ਲਿਓ, ਜਿਹੜੀਆਂ ਵੀ ਜਥੇਬੰਦੀਆਂ, ਜਿਹੜੀਆਂ ਵੀ ਧਿਰਾਂ, ਜਦੋਂ ਕਿ ਲੜਾਈ ਸਾਡੀ ਸਾਂਝੀ ਹੈ, ਮੰਗਾਂ ਮੁੱਦੇ ਇੱਕ ਨੇ, ਤੇ ਫਿਰ ਸਾਨੂੰ ਘੱਟੋ ਘੱਟ ਜਿਵੇਂ ਚਲੋ ਧੰਨਵਾਦ ਸਾਰਿਆਂ ਦਾ, ਅੱਜ ਰਕੇਸ਼ ਟਿਕੈਤ ਵੀ ਇੱਥੇ ਆਏ ਸੀ, ਕੁਝ ਹੋਰ ਜਥੇਬੰਦੀਆਂ ਦੇ ਵੀ ਇੱਥੇ ਆਗੂ ਅੱਜ ਆ ਕੇ ਗਏ ਆ, ਤਾਂ ਬਾਕੀ ਸਾਰਿਆਂ ਨੂੰ ਵੀ ਮੇਰੀ ਇਹ ਅਪੀਲ ਆ ਕਿ ਸਾਨੂੰ ਸਾਰਿਆਂ ਨੂੰ ਇੱਥੇ ਆ ਕੇ ਅੱਜ ਇਸ ਮੋਰਚੇ ਨਾਲ ਖੜਨ ਦੀ ਲੋੜ ਆ, ਸਾਥ ਦੇਣ ਦੀ। ਬਾਹਲੇ ਸੱਜਣ ਕਹਿ ਦਿੰਦੇ ਆ ਜਾਂ ਕਈ ਜਥੇਬੰਦੀਆਂ ਵਾਲੇ ਵੀ ਮਿਲਦੇ ਆ, ਕਹਿ ਦਿੰਦੇ ਵੀ ਸਾਨੂੰ ਕਿਹੜਾ ਪੁੱਛ ਕੇ ਮੋਰਚਾ ਲਾਇਆ, ਸਾਨੂੰ ਕਿਹੜਾ ਪੁੱਛ ਕੇ ਮਰਨ ਵਰਤ ਤੇ ਬੈਠੇ ਆ। ਸੋ ਜਿਹੜੀਆਂ ਲੜਾਈਆਂ ਕਹਿੰਦੇ ਹੱਕਾਂ ਲਈ ਲੜੀਆਂ ਜਾਂਦੀਆਂ ਨੇ ਨਾ, ਹੋਂਦ ਨੂੰ ਬਚਾਉਣ ਲਈ ਲੜੀਆਂ ਜਾਂਦੀਆਂ, ਉਹ ਪੁੱਛਿਆ ਗਿੱਛਿਆ ਨਹੀਂ ਜਾਂਦਾ ਹੁੰਦਾ। ਪਰ ਜਦੋਂ ਵੀ ਉਹ ਲੜਾਈਆਂ ਲੜੀਆਂ ਜਾਂਦੀਆਂ ਹੋਣ ਤੇ ਸਾਡੇ ਯੋਧੇ, ਸਾਡੇ ਸੂਰਮੇ ਮੈਦਾਨ 'ਚ ਕੁੱਦੇ ਹੋਣ, ਤੇ ਉਦੋਂ ਫਿਰ ਯੱਕਾਂ ਧੱਕਾਂ ਨਹੀਂ ਕਰੀਦੀਆਂ, ਲਾਂਭੇ ਨਹੀਂ ਦੇਈਦੇ। ਲਾਂਭੇ ਗਿਲੇ ਸ਼ਿਕਵੇ ਤਾਂ ਮਗਰੋਂ ਦੀਆਂ ਗੱਲਾਂ ਨੇ। ਸਾਡੇ ਲਈ ਉਦੋਂ ਮੋਰਚਾ ਜਿੱਤਣਾ ਅਹਿਮ ਹੁੰਦਾ, ਲੜਾਈ ਜਿੱਤਣੀ ਅਹਿਮ ਹੁੰਦੀ ਹੈ। ਸੋ ਅੱਜ ਸਾਡੇ ਲਈ ਇਹ ਬਹੁਤ ਅਹਿਮ ਤੇ ਜ਼ਰੂਰੀ ਹੈ, ਕਿਉਂਕਿ ਮੰਗਾਂ ਸਾਰੀਆਂ ਮੁੱਦਾ ਉਹੀ ਨੇ ਜਿਹੜੀਆਂ ਮੰਗਾਂ ਦੇ ਉੱਤੇ ਸਰਕਾਰ ਵਾਅਦੇ ਕਰਕੇ ਮੁੱਕਰੀ ਆ। ਸਿੱਧੇ ਰੂਪ ਦੇ ਵਿੱਚ ਜੇ ਆਪਾਂ ਦੇਖੀਏ ਤੇ ਖੁਦਾ ਨਾ ਖਾਸਤਾ ਡੱਲੇਵਾਲ ਸਾਹਿਬ ਚੜ੍ਹਾਈ ਕਰਦੇ ਆ, ਕੋਈ ਉੱਨੀ ਇੱਕੀ ਹੁੰਦੀ ਆ, ਤਾਂ ਇਹਦੀ ਜ਼ਿੰਮੇਵਾਰ ਸੈਂਟਰ ਦੀ ਬੀਜੇਪੀ ਦੀ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਵੀ ਬਰਾਬਰ ਦੀ ਜ਼ਿੰਮੇਵਾਰ ਹੈ, ਕਿਉਂਕਿ ਸਾਰੇ ਰਲੇ ਮਿਲੇ ਨੇ, ਸਾਰੇ ਇੱਕੋ ਹੀ ਨੇ। ਪਹਿਲਾਂ ਵੀ ਇੱਥੋਂ ਚੱਕ ਕੇ ਲਗੇ ਆ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਘਟਨਾ ਵਾਪਰੇ ਵੀ ਹਰਿਆਣਾ ਵਾਲੇ ਪਾਸਿਓਂ ਕੋਈ ਫੋਰਸ ਚੜ੍ਹ ਕੇ ਆ ਜੇ, ਸੈਂਟਰ ਦੀਆਂ ਕੋਈ ਫੋਰਸ ਆ ਜਾਣ, ਕੋਈ ਪੰਜਾਬ ਦੇ ਨਾਲ ਵੀ ਵਿੱਚ ਮਿਲੀ ਭੁਗਤ ਹੋਣੀ ਹੈ, ਪੰਜਾਬ ਦੀ ਹੱਦ 'ਚ ਆਪਾਂ ਬੈਠੇ ਹਾਂ। ਸੋ ਇਸ ਲਈ ਇਹ ਸਾਰੇ ਭਰਾਵੋ ਰਲੇ ਮਿਲੇ ਨੇ ਤੇ ਇਹ ਲੜਾਈ ਅਸੀਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਵੀ ਇਹ ਲੜਾਈ ਕੋਈ ਇਕੱਲੇ ਕਿਸਾਨ ਦੀ ਨਹੀਂ ਹੈ, ਇਕੱਲੀ ਜ਼ਮੀਨ ਦੀ, ਇਕੱਲੀ ਐਮਐਸਪੀ ਦੀ ਨਹੀਂ ਹੈ। ਇਹ ਲੜਾਈ ਤਾਂ ਸਮੁੱਚੀ ਇਨਸਾਨੀਅਤ ਦੀ ਆ, ਮਨੁੱਖਤਾ ਦੀ ਆ, ਤੁਹਾਡੇ ਚੁੱਲ੍ਹਿਆਂ ਦੀ, ਤੁਹਾਡੀ ਰੋਜੀ ਰੋਟੀ ਨੂੰ ਬਚਾਉਣ ਦੀ ਲੜਾਈ ਆ। ਮੈਂ ਬਹੁਤ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਵੀ ਇਹਨਾਂ ਦੇ ਵਿੱਚ ਬਾਰਾਂ ਤੇਰਾਂ ਮੰਗਾਂ ਨੇ। ਉਹ ਮੰਗਾਂ ਜਿਹੜੀਆਂ ਮੰਗਾਂ ਦੇ ਵਿੱਚ ਆਪਾਂ ਇੱਕ ਕਿਸਾਨ ਨਰੇਗਾ ਦੀ ਗੱਲ, ਨਰੇਗਾ ਦੀ ਦਿਹਾੜੀ ਵਧਾਉਣ ਦੀ ਗੱਲ, ਨਰੇਗਾ ਦਾ ਕੰਮ ਵਧਾਉਣ ਦੀ ਗੱਲ। ਹੁਣ ਕੀ ਜਿਹੜਾ ਕਾਰਪੋਰੇਟ ਆ, ਜਿਹੜੇ ਵੱਡੇ ਘਰਾਣੇ ਆ, ਜਿਹੜੇ ਸਾਰਾ ਕੁਝ ਹੜੱਪ ਕਰ ਜਾਣਾ ਚਾਹੁੰਦੇ ਆ, ਕੀ ਉਹ ਜਿਹੜੇ ਬਾਜ਼ਾਰਾਂ ਦੇ ਬਾਜ਼ਾਰ ਖਾ ਗਈਆਂ ਵੱਡੀਆਂ ਵੱਡੀਆਂ ਦੁਕਾਨਾਂ, ਮਾਲ, ਮਾਰਕੀਟਾਂ, ਉਹ ਘਰਾਣੇ ਜਿਹੜੇ ਘਰਾਂ 'ਚ ਆਨਲਾਈਨ ਸਮਾਨ ਪਹੁੰਚਾਉਣ ਲੱਗ ਗਏ, ਕੀ ਬਾਜ਼ਾਰ ਨਹੀਂ ਖਤਮ ਹੋਏ?
ਕਰਨਾ ਚਾਰਜ ਕਰਨਾ
ਕੀ ਦੁਕਾਨਦਾਰ ਨਹੀਂ ਖਤਮ ਹੋਏ?
ਵਧੀਆ ਹੋ ਗਿਆ। ਦੋ ਆਪਾਂ ਦੋ ਲੱਗ ਜਾਣ ਨਾ ਓਕੇ, ਹੌਲੀ ਕਰੀ ਫਿਰ ਉੱਥੇ
ਕਿੱਡਾ ਵੱਡਾ ਅਸਰ ਪਿਆ ਦੁਕਾਨਾਂ ਤੇ, ਬਾਜ਼ਾਰਾਂ ਤੇ, ਉਹਨਾਂ ਮੌਲਾਂ ਦਾ, ਇਹਨਾਂ ਘਰਾਣਿਆਂ ਦਾ। ਇਹ ਇਹ ਸਾਰੇ ਮਾਰੇ ਜਾਣੇ। ਇਹ ਨਾ ਮਤ ਸੋਚੋ ਵੀ ਇਹ ਪਤਾ ਨਹੀਂ ਇਕੱਲੇ ਕਿਸਾਨ ਮਰਨਗੇ, ਇਹ ਇਹਨਾਂ ਜ਼ਮੀਨ ਦਾ ਮਸਲਾ, ਐਮਐਸਪੀ ਦਾ ਮਸਲਾ, ਰੇਟਾਂ ਦੇ ਮਸਲੇ ਨੇ। ਇਹ ਲੜਾਈ ਸਾਰੀ ਮਨੁੱਖਤਾ ਦੀ ਲੜਾਈ ਲੜੀ ਜਾ ਰਹੀ ਹੈ, ਇਕੱਲੇ ਪੰਜਾਬ ਲਈ ਨਹੀਂ, ਪੂਰੇ ਭਾਰਤ ਲਈ ਨਹੀਂ, ਪੂਰੀ ਦੁਨੀਆ ਲਈ। ਕੱਲ ਇੰਗਲੈਂਡ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ, ਕਿਸਾਨਾਂ ਨੇ ਟਰੈਕਟਰ ਲਿਆ ਕੇ ਬਾੜ ਤੇ ਲੰਡਨ ਰਾਜਧਾਨੀ ਦੇ ਵਿੱਚ।
ਪੰਜਾਬ ਤਾਂ ਗਰੀਬ
ਉੱਥੇ ਵੀ ਰੌਲਾ ਇਹੀ ਹੈ, ਉੱਥੇ ਵੀ ਕਾਰਪੋਰੇਟ ਨੇ ਜਿਹੜੇ ਘਰਾਣੇ ਨੇ, ਵੱਡੇ ਅਮੀਰ ਘਰਾਣੇ, ਉੱਥੇ ਵੀ ਸਾਰੇ ਕੁਝ ਨੂੰ ਆਪਣੇ ਕਾਬੂ 'ਚ ਕਰਨਾ ਚਾਹੁੰਦੇ ਆ, ਗਲਬਾ ਪਾਉਣਾ ਚਾਹੁੰਦੇ ਆ।
ਖੜੀ ਖੜੀ
ਯੂਰਪ ਦੇ ਵਿੱਚ ਬਹੁਤ ਵੱਡੇ ਪ੍ਰੋਟੈਸਟ ਕਿਸਾਨ ਕਰ ਰਹੇ ਆ। ਸੋ ਸਾਰੀ ਦੁਨੀਆ ਲੜ ਰਹੀ ਆ।
ਰੇਂਜ ਕਰਕੇ
ਆ ਫਿਰਦੀ ਆ ਗੱਡੀ ਦੇਖੋ ਬੋਲਦੀ ਐ ਪਹਿਰਾ ਬਈ। ਤੁਸੀਂ ਕੋਈ ਗੱਲ ਬਈ ਸੱਜਣੋ, ਮਾਝੇ ਵਾਲਾ ਕੋਈ, ਮਝੈਲ ਕੋਈ, ਹੋਰ ਮਲਵਈ ਕੋਈ, ਪੁਆਧੀ ਕੋਈ, ਸੁਣਾਓ ਕੋਈ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਅਪੀਲ ਕੋਈ?
ਆ ਮੁੰਡਾ ਬੋਲ ਬਸ ਬਈ ਸੁਣਦਾ ਰਹਿਣਾ ਬੋਲ ਹੈ ਕੁਛ ਹੋਰ ਚੱਲ ਵੀ ਆਓ ਨਿਕਲ ਕੇ ਬਾਹਰ।
ਸਾਰੇ ਰਲੇ ਮਿਲੇ ਬੈਠੇ ਆ, ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਦੱਸੋ ਬਈ, ਨਿਕਲੋ
ਬਸ ਬਾਈ ਇਹੀ ਅਪੀਲ ਹੈ ਵੀ ਸਾਰੇ ਹੁਣ ਪਹੁੰਚੋ, ਇਹ ਤੋਂ ਬਾਅਦ ਚ ਤਾਂ ਫਿਰ ਤੁਹਾਡੇ ਵਾਲੀ ਗੱਲ ਹੈ, ਕੋਈ ਫਾਇਦਾ ਨਹੀਂ ਭੋਗਾਂ ਦੇ ਇਕੱਠ ਕਰਨ ਦਾ।
ਨਾ।
ਬਸ ਆਹੀ ਹੱਥ ਬੰਨ੍ਹ ਕੇ ਬੇਨਤੀ, ਇਹੀ ਅਪੀਲ ਹੈ ਨੌਜਵਾਨਾਂ ਨੂੰ।
ਹਮਲਾ ਹਮਲਾ ਦਿਨੋਂ ਦਿਨ ਤੇਜ਼ ਹੋਣਾ। ਤੁਹਾਡੇ ਪਾਣੀਆਂ ਤੇ ਜ਼ਹਿਰ ਪਾਤੀ, ਤੁਹਾਡੀ ਧਰਤੀ ਨੱਪਣ ਨੂੰ ਆ ਗਏ, ਤੁਹਾਡੀ ਬੋਲੀ ਨੂੰ ਮਾਰੀ ਜਾਂਦੇ ਆ, ਬਹੁਤ ਕੁਝ ਹੋਣਾ। ਜੇ ਆਪਾਂ ਅੱਜ ਵੀ ਚੁੱਪ ਆਂ ਤਾਂ ਫਿਰ ਠੀਕ ਹੈ, ਆਪਾਂ ਚੁੱਪ ਕਰਕੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੋ ਯਾਰ। ਇੱਕ ਪਝੱਤਰ ਸਾਲ ਦਾ ਬੰਦਾ ਅੱਜ ਜ਼ਿੰਦਗੀ ਮੌਤ ਨਾਲ ਲੜ ਰਿਹਾ ਹੈ ਤੇ ਅਸੀਂ ਰਜਾਈਆਂ 'ਚ ਵੜੇ ਬੈਠੇ ਹਾਂ। ਆਹ ਵੀ ਲੋਕ ਨੇ, ਆਹ ਵੀ ਬੰਦੇ ਨੇ ਵਿਚਾਰੇ, ਬਾਰੀ ਨਾਲ ਬਦਲ ਕੇ ਸਾਰੀ ਸਾਰੀ ਰਾਤ ਪਹਿਰਾ ਚੱਲਦਾ। ਆਹ ਬੈਠੇ ਤਿੰਨ ਵੱਜ ਗਏ ਰਾਤ ਦੇ, ਤਿੰਨ ਕਿਹੜੇ ਦੂਜੇ ਦਿਨ ਦਾ ਤੜਕੇ ਹੀ ਆ ਗਿਆ। ਸਵੇਰ ਹੋਣ ਵਾਲੇ ਆ ਘੰਟੇ ਨੂੰ ਬਾਬੇ ਨੇ ਬੋਲ ਪੈਣਾ ਚਾਰ ਵਜੇ ਪਾਠੀ ਨੇ। ਤਾਂ ਇਹ ਲਗਾਤਾਰ ਜਿਹੜੇ ਲੋਕ ਪਹਿਰਾ ਦੇ ਰਹੇ ਕਿਹਦੀ ਖਾਤਰ? ਇੱਥੇ ਇਹਨਾਂ ਜਿੰਨੇ ਵੀ ਬੰਦੇ ਇੱਥੇ ਸੰਘਰਸ਼ 'ਚ ਬੈਠੇ ਆ, ਇਹਨਾਂ ਦੇ ਕੋਈ ਘਰ ਦੇ ਮਸਲੇ ਆ, ਕੋਈ ਨਿੱਜੀ ਰੌਲੇ ਨੇ, ਕੋਈ ਵੱਟ ਦਾ ਰੌਲਾ, ਕੋਈ ਇਹਨਾਂ ਨੂੰ ਮਿਲ ਜਾਣਾ ਇੱਥੋਂ, ਕੋਈ ਤਮਗਾ ਮਿਲ ਜੂਗਾ, ਕੋਈ ਪੈਸੇ ਮਿਲ ਜਾਣਗੇ, ਕੁਝ ਨਹੀਂ ਮਿਲਣਾ ਇੱਥੋਂ। ਆ ਰਾਤਾਂ ਨੂੰ ਝਾਕ ਰਹੇ ਆ ਤੇ ਬੈਠੇ ਆ ਤੇ ਬੈਠੇ ਆ, ਇਹ ਬੈਠੇ ਆ ਵਿਚਾਰੇ ਰੋਜ਼ ਇਹ ਡਿਊਟੀਆਂ ਨਿਭਾਉਂਦੇ ਆ ਨੌਜਵਾਨੋ। ਇੱਥੇ ਵੀਰ ਮੈਂ ਤੁਹਾਨੂੰ ਫਿਰ ਅਪੀਲ ਕਰਦਾ ਕਿ ਬਾਰੀਆਂ ਬੰਨ ਕੇ ਪਿੰਡਾਂ ਦੇ ਵਿੱਚੋਂ ਬਾਰਾਂ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ ਯਾਰ। ਜੇ ਅਸੀਂ ਗੁਰੂ ਘਰਾਂ ਦੇ ਵਿੱਚ ਸਾਡੇ ਗ੍ਰੰਥੀ ਰੋਜ਼ ਇਹ ਅਰਦਾਸ ਕਰਦੀ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ, ਇਹ ਪਹਿਲਾਂ ਦਿੱਲੀ ਵੇਲੇ ਹੁੰਦਾ ਰਿਹਾ, ਮਾਰੋ ਮਾੜੇ ਮੋਟੇ ਨਹੋਰੇ ਮਾਰੋ, ਹਲੂਣਾ ਮਾਰੋ, ਇਹਨਾਂ ਨੂੰ ਜਗਾਓ ਵੀ ਚਲੋ ਭਾਈ ਲੋਕੋ ਬਾਰੀਆਂ ਬੰਨ ਕੇ। ਮੈਂ ਕਹਿੰਦਾ ਇੱਕ ਪਿੰਡ ਚੋਂ ਦੋ ਬੰਦੇ ਵੀ ਬਾਰੀ ਬੰਨ ਕੇ ਇੱਕ ਦਿਨ ਆ ਜਾਣ ਨਾ, ਤਾਂ ਤਾਂ ਵੀ ਵੀਹ ਪੱਚੀ ਹਜ਼ਾਰ ਬੰਦਾ, ਛੱਬੀ ਹਜ਼ਾਰ ਬੰਦਾ ਮੋਰਚੇ 'ਚ ਹੋ। ਤੇ ਛੱਬੀ ਹਜ਼ਾਰ ਬੰਦਾ ਤਾਂ ਬਹੁਤ ਹੁੰਦਾ। ਸਿਰਫ ਦੋ ਬੰਦਿਆਂ ਦੀ ਗੱਲ ਕਰਦਾ ਮੈਂ ਇੱਕ ਪਿੰਡ ਚੋਂ ਨਿਕਲਣ ਦੇ। ਮੁੜ ਕੇ ਪਛਤਾਓਗੇ, ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਸਾਡੇ ਲਈ ਲੜਨ ਵਾਲੇ, ਮਰਨ ਵਾਲੇ ਯੋਧੇ ਘਟਦੇ ਤੁਰੇ ਜਾਂਦੇ ਆ। ਤੇ ਅੱਜ ਮੇਰਾ ਵੀਰ ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਨੌਜਵਾਨੋ ਸਾਥ ਦਿਓ, ਨਿਕਲ ਕੇ ਆਓ ਬਾਈ, ਆਪਾਂ ਇੱਥੇ ਰਾਤ ਨੂੰ ਖਾਸ ਤੌਰ ਤੇ ਪਹਿਰਾ ਦੇ ਕੇ, ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ, ਕਿਉਂਕਿ ਅੱਜ ਸੁਪਰੀਮ ਕੋਰਟ ਦੀ ਵੀ ਟਿੱਪਣੀ ਆਈ ਹੈ ਇਸ ਗੱਲ ਦੇ ਉੱਤੇ ਕਿ ਸਰਕਾਰ ਨੂੰ ਕਿਹਾ ਗਿਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ, ਉਹਨੂੰ ਨਾ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਇਹ ਉਹੇ ਜਿਹਾ ਕੰਮ ਕਰਨ ਦੀ ਕੋਸ਼ਿਸ਼ ਕਰਨ। ਸੋ ਆਓ ਮੇਰਾ ਵੀਰ ਆਪਾਂ ਵੱਧ ਤੋਂ ਵੱਧ। ਕੋਈ ਹੋਰ ਬਾਈ ਸੱਜਣ ਬੋਲਣਾ ਚਾਹੁੰਦਾ ਫਿਰਦੇ ਆ?
ਉਹ ਕਹੂਗਾ ਜਿਹੜਾ ਪੰਜਾਹ ਬਾਕੀ ਆ।
ਬਸ ਜੀ ਇੱਥੇ ਜਦੋਂ ਰਲ ਕੇ ਮਿਲ ਕੇ ਆਪਣਾ ਪਰਿਵਾਰ ਬਣ ਗਿਆ, ਜੋ ਕੋਈ ਨੁਕਸਾਨ ਆ ਉਹ ਆਪਣੇ ਪਰਿਵਾਰ ਦਾ ਹੀ ਨੁਕਸਾਨ ਆ।
ਹੈਲੋ।
ਤਾਂ ਇੱਥੋਂ ਆਪਾਂ ਆਪਦੇ ਜੁੱਗਾ ਬਣਵਾ ਕੇ ਲੈ ਕੇ ਸਰਕਾਰ ਤੋਂ,
ਹਾਂ
ਇੱਕ ਪਰਿਵਾਰ ਦਾ ਹਿੱਸੇ ਹੀ ਆ ਡੱਲੇਵਾਲ ਸਾਹਿਬ ਆਪਣੇ। ਇੱਥੇ ਆ ਗਏ ਤਾਂ ਆਪਾਂ ਸਾਰੇ ਇਕੱਠਾ ਪਰਿਵਾਰ ਹੀ।
ਬੋਲੋ ਬੋਲੋ ਬੋਲੋ, ਸਾਰੇ ਬੋਲੋ ਬਈ, ਤੁਸੀਂ ਵੀ ਬੋਲੋ।
ਹਾਂ ਹਾਂ ਆਪਾਂ ਤਾਂ ਅਸੀਂ ਤਾਂ ਵੀ ਸਾਡਾ ਤੁਹਾਨੂੰ ਵੀਰ ਲੱਖਾ ਬਾਈ ਤੇ ਬੜਾ ਚਲੋ ਵਿਚਾਰੇ ਇਹ ਵੀ ਪਹੁੰਚੇ ਨੇ ਤੇ ਨੌਜਵਾਨ ਆ, ਤੇ ਨੌਜਵਾਨ ਦੀ ਨੌਜਵਾਨ ਜ਼ਿਆਦੀ ਗੱਲ ਮੰਨਦਾ, ਤੇ ਅਸੀਂ ਇਹ ਵੀ ਬੜੇ ਖੁਸ਼ ਆ ਵੀ ਚਲੋ ਸਾਡੇ ਨਾਲ ਸਾਨੂੰ ਤਾਂ ਤਕਰੀਬਨ ਇਹ ਦੋ ਹਜ਼ਾਰ ਸਨ ਤੋਂ ਬਾਈ ਅਸੀਂ ਚੱਲੇ ਆ, ਤੇ ਕੋਈ ਅਸੀਂ ਦਿਨ ਨਹੀਂ ਵੇਖਿਆ, ਕੋਈ ਰਾਤ ਨਹੀਂ ਵੇਖਿਆ, ਤੇ ਅਸੀਂ ਇਹ ਵੀ ਕਦੀ ਕਿਸੇ ਤੇ ਅਹਿਸਾਨ ਨਹੀਂ ਕੀਤਾ ਕਿ ਫਲਾਨਾ ਨਹੀਂ ਗਿਆ ਤੇ ਅਸੀਂ ਨਹੀਂ ਜਾਂਦੇ।
ਅੱਛਾ, ਦੋ ਹਜ਼ਾਰ ਤੁਹਾਡੇ ਤੇ ਉਦੋਂ ਜਵਾਨ ਹੋ, ਚੌਵੀ ਪੱਚੀ ਸਾਲ।
ਸਾਨੂੰ ਦੋ ਹਜ਼ਾਰ ਸਨ ਤੋਂ ਚੱਲੇ ਪੂਰੇ, ਤੇ ਸਾਨੂੰ ਕਿੰਨੇ ਸਾਲ ਸਾਨੂੰ ਹੋ ਗਿਆ। ਫਿਰ ਸਾਡੇ ਨਾਲ ਅੰਗਰੇਜ਼ ਸਿੰਘ ਬਾਕੀਪੁਰ ਜਿਹੜਾ ਹੈਗਾ ਉੱਥੇ ਮਾਨਾ ਵਾਲੇ ਕੈਪਟਨ ਸਰਕਾਰ ਸੀਗੀ, ਆਪਣੀ ਬਿੱਲਾਂ ਦੀ ਲੜਾਈ ਸੀ, ਉਹ ਮੁੰਡਾ ਵਿਚਾਰਾ ਉਦੋਂ ਉੱਥੇ ਸ਼ਹੀਦ ਹੋ ਗਿਆ ਸਤਾਈਆਂ ਸਾਲਾਂ ਦਾ।
ਕਈ ਬਾਈ ਕਈ ਜਿਵੇਂ ਕਹਿ ਦਿੰਦੇ ਯਾਰ ਲੱਖੇ ਬਾਈ ਵਰਗੇ ਫੋਨ ਤੇ ਬੋਲਣ ਵਾਲੇ ਆ ਜਾਂ ਕਿਵੇਂ ਆ।
ਕਈ ਵੇਰ ਅਸੀਂ ਇਹਨਾਂ ਇਸ ਜ਼ਬਰ ਦਾ ਮੁਕਾਬਲਾ ਕਰਦੇ ਕਰਦੇ ਆਏ ਇੱਥੋਂ ਤੀਕਰ, ਤੇ ਅਜੇ ਵੀ ਜਿੰਨਾ ਚਿਰ ਅਸੀਂ ਪਰਮਾਤਮਾ ਤੋਂ ਅਰਦਾਸ ਆਸ ਕਰਦੇ ਵੀ ਜਿੰਨਾ ਚਿਰ ਸਾਡੀ ਸਿਹਤ ਸਰੀਰ ਹੈਗੀ ਆ, ਜੇ ਆਪਦੀ ਕੌਮ ਬਦਲੇ, ਆਪਦੇ ਕਿੱਤੇ ਬਦਲੇ ਲੱਗੇ, ਤੇ ਇਹ ਗੱਲ ਸਾਰਿਆਂ ਨਾਲੋਂ ਤਾਂ ਚੰਗੀ ਆ, ਤੇ ਸਾਰਿਆਂ ਦੇ ਆਪਣੇ ਭਲੇ ਦੀ ਗੱਲ ਆ, ਸਾਰੇ ਆਪਣੇ ਪੰਜਾਬੀਆਂ ਦੀ ਗੱਲ ਆ, ਆਪਣੇ ਸਾਰੀ ਆਪਣਾ ਸਾਰਾ ਦਾਰੋ ਮਦਾਰ ਇੱਥੋਂ ਚੱਲਦਾ।
ਨੌ ਵਜੇ ਦਾ ਬਾਈ ਇੱਥੇ ਬੈਠਾ, ਗੇੜੇ ਵੀ ਕੱਢੇ ਆ। ਫੇਰ ਬੋਲੀ ਉਦੋਂ ਬਾਅਦ।
ਆਹ ਦੇਖੋ, ਐ ਫਿਰਦੀਆਂ ਗੱਡੀਆਂ ਘੂਕਦੀਆਂ ਰਾਤ ਨੂੰ, ਮੋਰਚੇ ਦੀ ਪਹਿਰੇਦਾਰੀ ਕਰਦੀਆਂ।
ਤਿੰਨ ਵੱਜ ਗਏ।
ਸੋ ਇਹ ਵੀ ਬੰਦੇ ਨੇ ਯਾਰ, ਇਹ ਵੀ ਇਨਸਾਨ ਨੇ, ਇਹਨਾਂ ਦੇ ਵੀ ਪਰਿਵਾਰ ਨੇ, ਇਹਨਾਂ ਨੂੰ ਵੀ ਨੀਂਦ ਦੱਬਦੀ ਆ, ਦੱਬੀ ਜਾਂਦੇ ਨੀਂਦ ਪੂਰੀ, ਤਿੰਨ ਵੱਜ ਗਏ, ਪਰ ਨਹੀਂ ਯਾਰ।
ਬਾਕੀ ਬਾਈ ਆਪਾਂ ਨੂੰ ਆਪਾਂ ਇਸ ਲੜਾਈ ਨੂੰ ਲੜ ਰਹੇ ਹਾਂ ਕਿਉਂਕਿ ਆਪਣੇ ਬਾਪੂ ਦਾ ਆਪਣੇ ਸਿਰ ਤੇ ਹੱਥ ਆ ਡੱਲੇਵਾਲ ਸਾਹਿਬ ਦਾ, ਉਹਨਾਂ ਦੇ ਆਪਾਂ ਨੂੰ ਆ ਪੂਰਾ ਮੰਨ ਲਓ ਆਸਰਾ, ਤਾਂ ਕਰਕੇ ਜੇ ਉਹਨਾਂ ਨੂੰ ਕੱਲ ਨੂੰ ਆਪਾਂ ਗਵਾ ਲਿਆ ਤੇ ਆਪਾਂ ਲੜਾਈਆਂ ਕਿਵੇਂ ਲੜਾਂਗੇ ਬਾਈ? ਇਸ ਕਰਕੇ ਵੱਧ ਤੋਂ ਵੱਧ ਨੌਜਵਾਨ ਖਨੌਰੀ ਬਾਰਡਰ ਤੇ ਪਹੁੰਚੋ ਬਾਈ, ਡਿਊਟੀਆਂ ਦਿਓ ਬਾਈ। ਇਹ ਆਪਣੀ ਹੱਕ ਸੱਚ ਦੀ ਲੜਾਈ ਹੈ, ਨਸਲਾਂ ਦੀ ਫਸਲਾਂ ਦੀ ਲੜਾਈ ਹੈ। ਸੋ ਸਾਰੇ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ ਬਾਈ, ਇੱਥੇ ਵਿਚਾਰ ਬਾਈ ਲੱਖਾ, ਬਾਈ ਭਾਨੇ ਹੋਰੀ ਸਾਰੇ ਬਾਈ ਆਉਂਦੇ ਆ ਇੱਥੇ, ਵਿਚਾਰੇ ਡਿਊਟੀਆਂ ਦਿੰਦੇ ਆ, ਤੁਸੀਂ ਵੱਧ ਤੋਂ ਵੱਧ ਪਹੁੰਚੋ ਤੇ ਆਪਾਂ ਇਹ ਮੋਰਚੇ ਨੂੰ ਜਿੱਤ ਗਏ।
ਚੱਲ ਵੀਰੇ।
ਵੀ ਆਹੀ ਯਾਰ ਕਈ ਆ ਫੋਨ ਤੇ ਮੇਰੇ ਤੇ ਨੂੰ ਆਖ ਦਿੰਦੇ ਯਾਰ ਇਕੱਲੇ ਫੋਨਾਂ ਤੇ ਬੋਲਣ ਵਾਲੇ ਆ। ਮੈਂ ਕਿਹਾ ਨੌ ਵਜੇ ਦਾ ਅੱਜ ਬਾਈ ਉਹਨਾਂ ਨੂੰ ਵੇਖਿਆ ਇੱਥੇ, ਰਾਤ ਦੇ ਆਏ ਵੇ ਆ, ਵੇਲੋ ਤਿੰਨ ਵਜੇ ਨੂੰ ਆ ਗਏ ਆ। ਪਹਿਰੇ ਵੀ ਬਾਈ ਉਹਨਾਂ ਦਿੱਤੇ ਆ, ਕੋਈ ਬਾਰਾਂ ਪੰਦਰਾਂ ਜਾਣੇ ਨਾਲ ਵੀ ਆ ਬਾਈ ਦੇ ਹਨਾ। ਅਸੀਂ ਵੀ ਅੱਜ ਆਏ ਆ, ਇਸ ਤਾਂ ਅੱਜ ਵੇਖ ਲਿਆ, ਚਲੋ ਅੱਗੇ ਫੋਨ ਤੇ ਦੇਖਦੇ ਸੀ। ਪਰ ਇਹੀ ਆ ਵੀ ਯਾਰ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਉਣ ਤੇ ਆਪਦਾ ਕੋਈ ਜਿੰਨਾ ਜੋਗਾ ਹੈਗਾ ਹਨਾ, ਦੋ ਦੋ ਚਾਰ ਚਾਰ ਜਾਣੇ ਨਾਲ ਲੈ ਕੇ।
ਹਾਂ, ਇਹ ਗੱਲ ਇਹ ਗੱਲ ਵੀਰ ਨੇ ਕਹੀ ਕਿ ਇਹ ਗੱਲ ਬਿਲਕੁਲ ਸਹੀ ਆ।
ਹਾਂ, ਅਗਲਾ ਕਹਿੰਦਾ ਯਾਰ ਇਕੱਲੇ
ਅਸੀਂ ਨਾ ਕੱਲੀ ਲੜਾਈ ਕਮੈਂਟਾਂ 'ਚ ਲੜਦੇ ਆ,
ਹਾਂ
ਗਰਾਊਂਡ ਤੇ ਆਉਣਾ।
ਕਹਿ ਦਿੰਦੇ ਆ ਬਾਈ ਸਾਨੂੰ ਵੀ।
ਸਾਰੀ ਭੜਾਸ ਕੱਢ ਦਿੰਦੇ ਆ ਕਮੈਂਟਾਂ ਤੇ ਗਾਲਾਂ ਗੂਲਾਂ ਕੱਢ ਕੇ। ਅਸਲ ਦੇ ਵਿੱਚ ਤਾਂ ਇੱਥੇ ਆ ਕੇ ਖੜਨਾ ਪੈਣਾ। ਨਿਕਲੋ ਇਹ ਜਿਹੜੀ ਫੇਸਬੁੱਕ ਦੀ ਦੁਨੀਆ ਦੇ ਵਿੱਚੋਂ ਨੌਜਵਾਨੋ, ਆਓ ਮੇਰਾ ਵੀਰ, ਵੱਧ ਤੋਂ ਵੱਧ ਡਟ ਕੇ ਸਾਥ ਦੇ ਕੇ ਆ। ਸਾਡੀ ਅੱਜ ਲੋੜ ਹੈ ਯਾਰ, ਲੋੜ ਹੈ। ਮੈਂ ਪਰਿਵਾਰ ਨੂੰ ਮਿਲਿਆ ਡੱਲੇਵਾਲ ਸਾਹਿਬ ਦੇ ਨੂੰ, ਤਿੰਨ ਭੈਣਾਂ ਨੇ ਉਹਦੀਆਂ, ਵੱਡੀਆਂ ਨੇ ਉਮਰ ਚ ਕਈ, ਦੋ ਤਾਂ ਸ਼ਾਇਦ ਇੱਕ ਛੋਟੀ ਹੈ। ਉਹਦਾ ਪੋਤਾ ਬੈਠਾ, ਨੂੰਹ ਬੈਠੀ ਆ, ਮੁੰਡਾ ਬੈਠਾ, ਹੋਰ ਪਰਿਵਾਰ ਬੈਠਾ, ਆਲੇ ਦੁਆਲੇ ਸਾਰਾ ਪਰਿਵਾਰ ਬੈਠਾ, ਔਰ ਮਾਈਆਂ ਬੈਠੀਆਂ ਘੱਟੋ ਘੱਟ ਸੱਤਰ ਅੱਸੀ ਤਾਂ ਮਾਵਾਂ ਭੈਣਾਂ ਬੈਠੀਆਂ ਨੇ, ਸੌ ਦੇ ਕਰੀਬ ਬੈਠੀਆਂ। ਉਹ ਵੀ ਤਾਂ ਯਾਰ ਘਰ ਛੱਡ ਕੇ ਇੱਥੇ ਬੈਠੀਆਂ ਨੇ ਸਾਰੇ। ਤਾਂ ਮੇਰਾ ਵੀਰ
ਲੈ ਵੀਰੇ, ਤੈਨੂੰ ਮੈਂ ਦੱਸਣਾ ਚਾਹੁੰਦਾ, ਤੂੰ ਕਹਿੰਦਾ ਵੀ ਇੱਥੇ ਤੜਕੇ ਦਾ ਇਹ ਅੱਠ ਨੌ ਵਜੇ ਪਹਿਲਾਂ ਲੁਧਿਆਣੇ ਗਏ ਲੱਖੇ ਹੋਣੀ, ਉੱਥੇ ਕਾਨਫਰੰਸ ਕਰਕੇ ਫਿਰ ਉਸ ਤੋਂ ਬਾਅਦ ਕਾਫਲਾ ਲੈ ਕੇ ਅਸੀਂ ਇੱਕ ਦੋ ਵਜੇ ਉਰੇ ਪਹੁੰਚੇ ਹਾਂ। ਦੋ ਵਜੇ ਦਾ ਆ ਬੈਠਾ ਨਾਲ, ਇੱਕ ਮਿੰਟ ਨਹੀਂ ਸੌਂ ਕੇ ਬੈਠਾ,
ਆਪਾਂ ਨੂੰ
ਚੱਲ ਕੋਈ ਨਹੀਂ,
ਗੇੜੇ ਦਿੱਤਾ।
ਆਪਾਂ ਨੂੰ ਤਾਂ ਸਾਰਾ ਕੁਝ ਪਤਾ
ਆਪਾਂ ਆਪਾਂ ਤਾਂ ਗੱਲ
ਆ ਉਹ ਦੱਸਣਾ ਚਾਹੁੰਦੇ ਆ ਵੀ ਜ਼ਮੀਨੀ ਪੱਧਰ ਤੇ ਲੋਕ ਕਹਿ ਦਿੰਦੇ ਨੇ ਵੀ ਪਤਾ ਨਹੀਂ
ਬਾਈ। ਹਾਂ ਜਿਵੇਂ ਨਹੀਂ ਨਹੀਂ ਆਪਾਂ ਨੂੰ
ਪਿੰਡਾਂ ਦੇ ਵਿੱਚ ਲਾ ਬੰਦ ਕਰਦੇ
ਉਹੀ ਬੋਲੀ ਜਾਂਦੇ ਨੇ।
ਮੈਂ ਆਪਾਂ ਨੂੰ ਤਾਂ ਸਾਰਾ
ਆ ਜਾ ਕੇ ਬਾਈ,
ਹਾਂ, ਤੜਕੇ ਦਾ ਨਿਕਲਿਆ ਵਾ ਘਰੋਂ, ਪਹਿਲਾਂ ਲੁਧਿਆਣੇ
ਕੁਝ ਪਤਾ ਵੀ।
ਜਦੋਂ ਉਹ ਟਿਕਿਆ ਹੀ ਨਹੀਂ ਜਿੱਦਾਂ ਦਾ ਬਾਈ ਉਰੇ
ਕਾਨਫਰੰਸ ਕਰੀ ਫਿਰ। ਹਾਂ,
ਨਹੀਂ ਨਹੀਂ ਪਤਾ ਯਾਰ ਸਾਰਾ ਆਪਾਂ ਨੂੰ ਤਾਂ
ਚੱਲਦਾ ਮੋਰਚਾ ਲਾ ਬੰਦ ਕਰਦਾ ਪਿੰਡਾਂ
ਇਹ ਦੱਸਣ ਦਾ ਮਤਲਬ
ਪਤਾ, ਇਹ ਜਿਹੜੇ
ਜਾ ਜਾ ਕੇ ਬਾਈ।
ਬੜਾ।
ਬੋਲਦੇ ਆ ਨਾ, ਚੱਲ ਮੇਰੇ ਵੀ ਦਿਮਾਗ 'ਚ ਹੋਣਾ ਵੀ ਬਾਈ ਨੂੰ ਕਦੇ ਵੇਖਿਆ ਨਹੀਂ ਸੀ, ਅੱਜ ਆਏ ਆ ਤੇ ਆਪਾਂ ਤਾਂ ਖੁਦ ਵੇਖ ਕੇ ਯਾਰ ਮੈਨੂੰ ਤਾਂ
ਹਾਂ।
ਨਹੀਂ ਨਹੀਂ, ਇਹ ਇੱਕ ਨਾ ਗੱਲ ਇਹ ਆ ਜੀ, ਵੇਖੋ ਇੱਕ ਇਨਸਾਨ ਸਾਡੇ ਵਿੱਚ ਬੈਠਾ ਆ ਕੇ
ਪਤਾ ਹੀ ਸੀ ਸਾਰਾ ਕੁਝ।
ਹੂੰ।
ਸਾਡੇ ਹੱਕਾਂ ਦੀ ਖਾਤਰ ਗੱਲ ਕਰ ਰਿਹਾ, ਦਿਨ ਪੁਰ ਰਾਤ ਇੱਕ ਕੀਤੀ ਹੋਈ ਹੈ। ਅਸੀਂ ਉਹਨਾਂ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਤਾਇਆ, ਜਿਹੜੇ ਬੰਦਿਆਂ ਨੇ ਸਾਡੀਆਂ ਜੜ੍ਹਾਂ ਨੂੰ ਦਾਤਰੀ ਪਾਈ।
ਗੱਲ ਸਹੀ ਆ ਫਿਰ ਜੀ।
ਤੇ ਜਿਹੜੇ ਬੰਦੇ ਦੀ ਅਸੀਂ ਕਦਰ ਕਰਨੀ ਸੀ, ਅਸੀਂ ਬੇਕਦਰੇ ਬੇਸ਼ੁਕਰੇ ਹੋ ਗਏ। ਜਿਹੜਾ ਇਨਸਾਨ ਹਰ ਵਕਤ ਜੇ ਦਿੱਲੀ ਅੰਦੋਲਨ ਦੇ ਵਿੱਚ ਉਥੇ ਸਾਡੀ ਹਿੱਕ ਡਾਹ ਕੇ ਮਦਦ ਕੀਤੀ ਇਸ ਇਨਸਾਨ ਨੇ, ਪਰ ਸਾਨੂੰ ਪਤਾ ਨਹੀਂ ਸਾਡੀ ਗੈਰਤ ਕਿਉਂ ਮਰ ਗਈ ਹੈ ਵੀ ਜਿਹੜੇ ਇਨਸਾਨ ਦਾ ਅਸੀਂ ਮੁੱਲ ਪਾਉਣਾ ਹੈ, ਉਹ ਸਾਡੇ ਅੱਜ ਵੀ ਹਰ ਅਸੀਂ ਬੇਕਦਰਾ ਬੇਕਦਰੇ ਹੋ ਗਏ, ਉਹ ਸਾਡੀ ਅੱਜ ਵੀ ਕਦਰ ਪਾ ਰਿਹਾ, ਅੱਜ ਵੀ ਸਾਡੇ ਵਿੱਚ ਆ ਕੇ ਬੈਠਾ ਹੈ।
ਬੰਦੀ ਸਿੰਘਾਂ
ਸਾਢੇ ਤਿੰਨ ਤਿੰਨ ਦਾ ਟਾਈਮ ਹੋ ਗਿਆ ਸਮਾਂ, ਸਾਢੇ ਤਿੰਨ ਦਾ ਸਮਾਂ ਹੋ ਗਿਆ। ਰਣਵੀਤ ਬਿੱਟੂ ਵਰਗਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਡੇ ਉੱਪਰ ਜਿਹੜਾ ਕੱਪੜਾ ਲਿਆ ਉਹ ਕਿਹੜੇ ਰੰਗ ਦਾ। ਹੁਣ ਇਸ ਵਕਤ ਉਹ ਸੁੱਤਾ ਹੋਊਗਾ ਕਿਸੇ ਮਹਿਲ ਦੇ ਵਿੱਚ, ਤੇ ਸਾਡੇ ਵਿੱਚ ਬਾਈ ਬੈਠਾ ਲੱਖਾ ਸਿਧਾਣਾ, ਉਹ ਸਾਡੀ ਕੱਲੀ ਕੱਲੀ ਗੱਲ ਸੁਣ ਰਿਹਾ ਹੈ। ਮੇਰੇ ਹਿਸਾਬ ਦੇ ਨਾਲ ਦੋ ਘੰਟੇ ਹੋ ਗਏ ਸਾਡੇ ਨਾਲ ਗੱਲਾਂ ਕਰ ਰਿਹਾ, ਸਾਨੂੰ ਸਮਝਾ ਰਿਹਾ ਹੈ। ਹਰੇਕ ਗੱਲ ਦੇ ਵਿੱਚ ਵਜਨ ਆ, ਹਰੇਕ ਗੱਲ ਵਜਨਦਾਰ ਹੈ, ਪਰ ਸਾਨੂੰ ਪਤਾ ਨਹੀਂ ਕੀ ਹੋ ਗਿਆ ਵੀ ਅਸੀਂ ਇਸ ਇਨਸਾਨ ਦੀ ਕਦਰ ਕਿਉਂ ਨਹੀਂ ਪਾਉਂਦੇ। ਪੰਜਾਬੀਓ, ਇੱਕ ਤਾਂ ਮਰਨ ਵਰਤ ਤੇ ਬੈਠਾ ਹੋਇਆ ਹੈ ਜਿਹੜਾ ਕਿਸਾਨਾਂ ਦਾ ਮੁੱਢ ਬੰਨ ਕੇ ਬੈਠਾ ਹੋਇਆ, ਜੇ ਇਹਨੂੰ ਕੁਝ ਹੋ ਗਿਆ ਤਾਂ ਵੀ ਕੁਝ ਨਹੀਂ ਪੱਲੇ ਪੈਣਾ, ਤੇ ਜੇ ਲੱਖੇ ਸਿਧਾਣੇ ਵਰਗੇ ਬਾਈ ਜਿਹੜੇ ਹੀਰੇ ਬੰਦੇ ਨੇ ਇਹਨਾਂ ਦੀ ਅਸੀਂ ਕਦਰ ਨਾ ਪਾਈ ਤੇ ਤਾਂ ਵੀ ਮਰ ਜਾਂਗੇ, ਪੱਲੇ ਸਾਡੇ ਕੱਖ ਨਹੀਂ ਪੈਣਾ। ਦੀਪ ਸਿੱਧੂ ਚਲੇ ਗਿਆ, ਸਿੱਧੂ ਮੂਸੇਵਾਲਾ ਚਲੇ ਗਿਆ ਹੈ, ਤੇ ਇੱਕ ਉਹ ਮੁੰਡਾ ਵੀਰ ਸਾਡਾ ਜਿਹੜਾ ਕਬੱਡੀ ਦਾ ਸੀ, ਤੇ ਅੰਮ੍ਰਿਤਪਾਲ ਵਰਗੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਹੈ। ਤੇ ਜਿਹੜੇ ਸਾਡੇ ਕੋਲੇ ਬਚੇ ਨੇ ਭਾਨੇ ਸਿੱਧੂ ਵਰਗੇ ਨੇ, ਜਿਹੜੀ ਸਾਡੀ ਜਿਹੜੇ ਸਾਡੀ ਕਮਾਂਡ ਕਰਦੇ ਨੇ, ਜਿਹੜੇ ਸਾਡੀ ਬਾਂਹ ਫੜਦੇ ਨੇ, ਤੇ ਅਸੀਂ ਇਹਨਾਂ ਦੀ ਤਾਂ ਕਦਰ ਪਾਈਏ। ਤੇ ਆਜੋ ਸਾਰੇ ਹੁਮ ਹਮਾ ਕੇ ਇਸ ਮੋਰਚੇ ਦੇ ਵਿੱਚ, ਤੇ ਜੇ ਨਾ ਆਏ ਬਾਅਦ ਦੇ ਵਿੱਚ ਫਿਰ ਸੱਪ ਲੰਘ ਜਾਣਾ, ਲਕੀਰ ਕੁੱਟੀ ਜਾਵਾਂਗੇ, ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਅਸੀਂ ਕੱਲ ਨੂੰ ਪੰਜਾਬ ਦੇ ਨੌਜਵਾਨੋਂ ਤੁਹਾਨੂੰ ਐਸੇ ਧੂਈ ਤੇ ਬੈਠੇ ਉਡੀਕਾਂਗੇ। ਮਿਲਦੇ ਆਂ।
ਰਾਤ ਦੇ ਦੋ ਵਜੇ,
ਨਾਲ ਲੱਗੀ ਹੋਈ ਹੈ ਮਾਝੇ ਦੀ ਕੋਟ ਬੁੱਢੇ ਵਾਲੇ, ਕੋਟ ਬੁੱਢੇ ਵਾਲਿਆਂ ਦੀ ਪੰਪ ਦੇ ਸਾਹਮਣੇ ਧੂਈ ਆ,
ਪੰਪ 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 ਦੇ ਸਾਹਮਣੇ।
ਦੋ ਵਜੇ ਰਾਤ ਨੂੰ ਉਡੀਕਾਂਗੇ।
ਇੱਥੇ ਵਜੇ ਇੱਥੇ ਵੇਖ ਲਓ ਯਾਰ।
ਤੇ ਇਹਦੇ ਕੋਲੇ ਇੱਥੇ ਉਡੀਕਾਂਗੇ, ਦੇਖਦੇ ਹਾਂ ਕਿੰਨੀ ਕੁ ਜਵਾਨੀ ਕੱਲ ਨੂੰ ਪੰਜਾਬ ਦੀ ਪਹੁੰਚਦੀ। ਵਾਹਿਗੁਰੂ ਜੀ ਖਾਲਸਾ,
ਹਾਂ ਗੱਲ।